Canada revenue agency ਨੇ 2026 ਦੇ ਲਈ ਅਪਡੇਟ ਕੀਤੇ ਗਏ ਫੈਡਰਲ ਟੈਕਸ ਬ੍ਰੈਕਟ ਜਾਰੀ ਕੀਤੇ ਨੇ, ਜੋ ਅਗਲੇ ਸਾਲ ਤੁਹਾਡੀ ਘਰ ਲਿਜਾਣ ਵਾਲੀ ਆਮਦਨ ਨੂੰ ਪ੍ਰਭਾਵਿਤ ਕਰਨ ਵਾਲੀਆਂ ਤਬਦੀਲੀਆਂ ਦੇ ਲਈ ਮੰਚ ਤਿਆਰ ਕਰਦੇ ਨੇ। ਇਹ ਸਮਾਯੋਜਨ ਖਪਤਕਾਰ ਕੀਮਤ ਸੂਚਕਾਂਕ ਡੇਟਾ ਦੇ ਆਧਾਰ ਤੇ 2% ਮੁਦਰਾ ਸਫੀਤੀ ਕਾਰਕ ਨੂੰ ਦਰਸਾਉਂਦੇ ਨੇ। ਏਜੰਸੀ ਹਰ ਸਾਲ ਟੈਕਸ ਸੀਮਾਵਾਂ ਨੂੰ ਕੀਮਤ ਵਾਧੇ ਨਾਲ ਇਕਸਾਰ ਰੱਖਣ ਦੇ ਲਈ ਇਹਨਾਂ ਅੰਕੜਿਆਂ ਨੂੰ ਅਪਡੇਟ ਕਰਦੀ ਹੈ। ਸੰਘੀ ਬ੍ਰੈਕਟਾਂ ਅਤੇ ਗੈਰ ਵਾਪਸੀਯੋਗ ਕ੍ਰੈਡਿਟ ਰਕਮਾਂ ਦੇ ਵਿੱਚ ਬਦਲਾਅ 1 ਜਨਵਰੀ 2026 ਤੋਂ ਲਾਗੂ ਹੋਣਗੇ। ਵਸਤੂਆਂ ਅਤੇ ਸੇਵਾਵਾਂ ਟੈਕਸ ਕ੍ਰੈਡਿਟ, Canada ਬਾਲ ਲਾਭ ਅਤੇ ਬਾਲ ਅਪੰਗਤਾ ਲਾਭ ਵਰਗੇ ਲਾਭਾਂ ਦੇ ਅਪਡੇਟਸ 1 ਜੁਲਾਈ 2026 ਤੋਂ ਲਾਗੂ ਹੋਣਗੇ। ਨਵੇਂ 2026 ਫੈਡਰਲ ਟੈਕਸ ਬ੍ਰੈਕਟ $58,523 ਤੱਕ ਦੀ ਆਮਦਨ ਉੱਤੇ 14% ਦੀ ਦਰ ਹੋਵੇਗੀ। 58,523 ਤੋਂ $117,045 ਤੱਕ ਦੀ ਆਮਦਨ ਉੱਤੇ 20.5% ਦੀ ਦਰ ਹੋਵੇਗੀ ਤੇ 117,045 ਤੋਂ $181,440 ਤੱਕ ਦੀ ਆਮਦਨ ਉੱਤੇ 26% ਦੀ ਦਰ ਹੋਵੇਗੀ। 181,440 ਤੋਂ $258,482 ਤੱਕ ਦੀ ਆਮਦ ਉੱਤੇ 29% ਦੀ ਦਰ ਹੋਵੇਗੀ ਤੇ $258,482 ਤੋਂ ਵੱਧ ਦੀ ਆਮਦਨ ਉੱਤੇ 33% ਦੀ ਦਰ ਹੋਵੇਗੀ। ਜੀ ਹਾਂ, ਸੂਬੇ ਤੇ ਪ੍ਰਦੇਸ਼ ਸੰਘੀ ਰਕਮਾਂ ਦੇ ਉੱਤੇ ਆਪਣੇ ਖੁਦ ਦੇ ਇੰਡੈਕਸ ਬ੍ਰੈਕਟ ਲਾਗੂ ਕਰਨਾ ਜਾਰੀ ਰੱਖਣਗੇ। ਮੁੱਢਲੀ ਨੀਤੀ ਰਕਮ 14% ਦੀ ਦਰ ਦੇ ਨਾਲ ਸੰਘੀ ਟੈਕਸ ਅਦਾ ਕਰਨ ਤੋਂ ਪਹਿਲਾਂ ਤੁਹਾਡੀ ਕਮਾਈ ਦੀ ਆਮਦਨ 2026 ਦੇ ਵਿੱਚ ਵੱਧ ਕੇ $16,452 ਹੋ ਜਾਵੇਗੀ ਤੇ $181,400 ਤੱਕ ਦੀ ਆਮਦਨ ਵਾਲੇ ਵਿਅਕਤੀ $200,303 ਦੇ ਪੂਰੇ ਸੰਘੀ ਕ੍ਰੈਡਿਟ ਲਈ ਯੋਗ ਹੋਣਗੇ। $181,440 ਜਾਂ ਇਸ ਤੋਂ ਵੱਧ ਕਮਾਉਣ ਵਾਲੇ ਦੇ ਲਈ ਮੁੱਢਲੀ ਨਿੱਜੀ ਰਕਮ ਪੜਾਅਵਾਰ ਘਟਾ ਕੇ $14,829 ਹੋ ਜਾਵੇਗੀ, ਜੋ ਕਿ $276,006 ਦਾ ਕ੍ਰੈਡਿਟ ਪ੍ਰਦਾਨ ਕਰਦੀ ਹੈ। ਰੁਜ਼ਗਾਰ ਬੀਮਾ ਪ੍ਰੀਮੀਅਮ ਵਧਣਗੇ। ਕਰਮਚਾਰੀ 1.8% ਸਾਲਾਨਾ ਵੱਧ ਤੋਂ ਵੱਧ $100,123 $7 ਦਾ ਭੁਗਤਾਨ ਕਰਨਗੇ। ਮਾਲਕ 2.28% ਵੱਧ ਤੋਂ ਵੱਧ $1,572.30 ਦਾ ਭੁਗਤਾਨ ਕਰਨਗੇ ਤੇ EI ਦੇ ਲਈ ਵੱਧ ਤੋਂ ਵੱਧ ਬੀਮਾਯੋਗ ਕਮਾਈ $68,900 ਤੱਕ ਪਹੁੰਚ ਜਾਵੇਗੀ। Canada ਪੈਨਸ਼ਨ ਯੋਜਨਾ ਦੇ ਲਈ ਮਾਲਕ ਅਤੇ ਕਰਮਚਾਰੀ ਯੋਗਦਾਨ ਦਰਾਂ 2026 ਦੇ ਵਿੱਚ 5.95% ਰਹਿਣਗੀਆਂ। ਹਰੇਕ ਦੇ ਲਈ ਵੱਧ ਤੋਂ ਵੱਧ ਯੋਗਦਾਨ $400,230.45 ਹੋਵੇਗਾ ਤੇ ਵੱਧ ਤੋਂ ਵੱਧ ਪੈਨਸ਼ਨਯੋਗ ਕਮਾਈ $74,600 ਤੱਕ ਵੱਧ ਜਾਵੇਗੀ। CPP ਯੋਗਦਾਨਾਂ ਦਾ ਦੂਜਾ ਦਰਜਾ 74,600 ਅਤੇ $85,000 ਦੇ ਵਿਚਕਾਰ ਆਮਦਨ ਉੱਤੇ 4% ਦੇ ਹਿਸਾਬ ਦੇ ਨਾਲ ਲਾਗੂ ਹੁੰਦਾ ਹੈ, ਜਿਸ ਦੀ ਸੀਮਾ $416 ਹੈ। ਸਵੈ ਰੁਜ਼ਗਾਰ ਵਾਲੇ ਕਾਮੇ ਮਾਲਕ ਅਤੇ ਕਰਮਚਾਰੀ ਦੋਨੋਂ ਹੀ ਸਾਂਝੇ ਤੌਰ ਤੇ 11.9% ਦੀ ਦਰ ਦੇ ਨਾਲ ਭੁਗਤਾਨ ਕਰਦੇ ਰਹਿਣਗੇ। ਉਹਨਾਂ ਦੀ ਮੁੱਲ ਛੋਟ $7,000 ਤੱਕ ਵੱਧ ਜਾਵੇਗੀ। ਲਾਭ ਦੀਆਂ ਅਦਾਇਗੀਆਂ 2% ਵੱਧ ਜਾਣਗੀਆਂ। 6 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਲਈ ਸਾਲਾਨਾ ਰਕਮ $8,157 ਹੋ ਜਾਵੇਗੀ ਤੇ 6 ਤੋਂ 17 ਸਾਲ ਦੇ ਬੱਚਿਆਂ ਦੇ ਲਈ ਸਾਲਾਨਾ ਰਕਮ $6,883 ਹੋ ਜਾਵੇਗੀ ਤੇ ਪੜਾਅਵਾਰ ਬਾਹਰ ਜਾਣ ਦੀ ਸੀਮਾ $38,237 ਹੋ ਜਾਵੇਗੀ ਤੇ 2026 ਦੇ ਲਈ ਟੈਕਸ ਮੁਕਤ ਬਚਤ ਖਾਤੇ ਦੀ ਸੀਮਾ $7,000 ਉੱਤੇ ਬਣੀ ਹੋਈ ਹੈ। 2023 ਦੇ ਵਿੱਚ $65 ਤੋਂ ਵਾਧੇ ਤੋਂ ਬਾਅਦ ਸੀਮਾ ਸਥਿਰ ਰਹੀ ਹੈ ਤੇ 2026 ਦੇ ਲਈ ਰਜਿਸਟਰਡ ਰਿਟਾਇਰਮੈਂਟ ਸੇਵਿੰਗਸ ਪਲਾਨ ਯੋਗਦਾਨ ਸੀਮਾ ਵੱਧ ਕੇ $33,810 ਹੋ ਜਾਵੇਗੀ ਤੇ ਬੁਢਾਪਾ ਸੁਰੱਖਿਆ ਮੁੜ ਭੁਗਤਾਨ ਸੀਮਾ ਵੱਧ ਕੇ $95,353 ਹੋ ਜਾਵੇਗੀ। Canada ਰੈਵਨਿਊ ਏਜੰਸੀ ਨੇ 2026 ਦੇ ਲਈ ਅਪਡੇਟ ਕੀਤੇ ਗਏ ਫੈਡਰਲ ਟੈਕਸ ਬ੍ਰੈਕਟ ਜਾਰੀ ਕੀਤੇ ਨੇ, ਜੋ ਅਗਲੇ ਸਾਲ ਤੁਹਾਡੀ ਘਰ ਲਿਜਾਣ ਵਾਲੀ ਆਮਦਨ ਨੂੰ ਪ੍ਰਭਾਵਿਤ ਕਰਨ ਵਾਲੀਆਂ ਤਬਦੀਲੀਆਂ ਦੇ ਲਈ ਮੰਚ ਤਿਆਰ ਕਰਦੇ ਨੇ। ਇਹ ਸਮਾਯੋਜਨ ਖਪਤਕਾਰ ਕੀਮਤ ਸੂਚਕਾਂਕ ਡੇਟਾ ਦੇ ਆਧਾਰ ਤੇ 2% ਮੁਦਰਾ ਸਫੀਤੀ ਕਾਰਕ ਨੂੰ ਦਰਸਾਉਂਦੇ ਨੇ। ਏਜੰਸੀ ਹਰ ਸਾਲ ਟੈਕਸ ਸੀਮਾਵਾਂ ਨੂੰ ਕੀਮਤ ਵਾਧੇ ਨਾਲ ਇਕਸਾਰ ਰੱਖਣ ਦੇ ਲਈ ਇਹਨਾਂ ਅੰਕੜਿਆਂ ਨੂੰ ਅਪਡੇਟ ਕਰਦੀ ਹੈ। ਸੰਘੀ ਬ੍ਰੈਕਟਾਂ ਅਤੇ ਗੈਰ ਵਾਪਸੀਯੋਗ ਕ੍ਰੈਡਿਟ ਰਕਮਾਂ ਦੇ ਵਿੱਚ ਬਦਲਾਅ 1 ਜਨਵਰੀ 2026 ਤੋਂ ਲਾਗੂ ਹੋਣਗੇ। ਵਸਤੂਆਂ ਅਤੇ ਸੇਵਾਵਾਂ ਟੈਕਸ ਕ੍ਰੈਡਿਟ, Canada ਬਾਲ ਲਾਭ ਅਤੇ ਬਾਲ ਅਪੰਗਤਾ ਲਾਭ ਵਰਗੇ ਲਾਭਾਂ ਦੇ ਅਪਡੇਟਸ 1 ਜੁਲਾਈ 2026 ਤੋਂ ਲਾਗੂ ਹੋਣਗੇ। ਨਵੇਂ 2026 ਫੈਡਰਲ ਟੈਕਸ ਬ੍ਰੈਕਟ $58,523 ਤੱਕ ਦੀ ਆਮਦਨ ਉੱਤੇ 14% ਦੀ ਦਰ ਹੋਵੇਗੀ। 58,523 ਤੋਂ $117,045 ਤੱਕ ਦੀ ਆਮਦਨ ਉੱਤੇ 20.5% ਦੀ ਦਰ ਹੋਵੇਗੀ ਤੇ 117,045 ਤੋਂ $181,440 ਤੱਕ ਦੀ ਆਮਦਨ ਉੱਤੇ 26% ਦੀ ਦਰ ਹੋਵੇਗੀ। 181,440 ਤੋਂ $258,482 ਤੱਕ ਦੀ ਆਮਦ ਉੱਤੇ 29% ਦੀ ਦਰ ਹੋਵੇਗੀ ਤੇ $258,482 ਤੋਂ ਵੱਧ ਦੀ ਆਮਦਨ ਉੱਤੇ 33% ਦੀ ਦਰ ਹੋਵੇਗੀ। ਜੀ ਹਾਂ, ਸੂਬੇ ਤੇ ਪ੍ਰਦੇਸ਼ ਸੰਘੀ ਰਕਮਾਂ ਦੇ ਉੱਤੇ ਆਪਣੇ ਖੁਦ ਦੇ ਇੰਡੈਕਸ ਬ੍ਰੈਕਟ ਲਾਗੂ ਕਰਨਾ ਜਾਰੀ ਰੱਖਣਗੇ। ਮੁੱਢਲੀ ਨੀਤੀ ਰਕਮ 14% ਦੀ ਦਰ ਦੇ ਨਾਲ ਸੰਘੀ ਟੈਕਸ ਅਦਾ ਕਰਨ ਤੋਂ ਪਹਿਲਾਂ ਤੁਹਾਡੀ ਕਮਾਈ ਦੀ ਆਮਦਨ 2026 ਦੇ ਵਿੱਚ ਵੱਧ ਕੇ $16,452 ਹੋ ਜਾਵੇਗੀ ਤੇ $181,400 ਤੱਕ ਦੀ ਆਮਦਨ ਵਾਲੇ ਵਿਅਕਤੀ 200,303 ਡਾਲਰ ਦੇ ਪੂਰੇ ਸੰਘੀ ਕ੍ਰੈਡਿਟ ਲਈ ਯੋਗ ਹੋਣਗੇ। $181,440 ਜਾਂ ਇਸ ਤੋਂ ਵੱਧ ਕਮਾਉਣ ਵਾਲੇ ਦੇ ਲਈ ਮੁੱਢਲੀ ਨਿੱਜੀ ਰਕਮ ਪੜਾਅਵਾਰ ਘਟਾ ਕੇ $14,829 ਹੋ ਜਾਵੇਗੀ, ਜੋ ਕਿ $276,006 ਦਾ ਕ੍ਰੈਡਿਟ ਪ੍ਰਦਾਨ ਕਰਦੀ ਹੈ। ਰੁਜ਼ਗਾਰ ਬੀਮਾ ਪ੍ਰੀਮੀਅਮ ਵਧਣਗੇ। ਕਰਮਚਾਰੀ 1.8% ਸਾਲਾਨਾ ਵੱਧ ਤੋਂ ਵੱਧ 1,00,123 ਡਾਲਰ 7 ਡਾਲਰ ਦਾ ਭੁਗਤਾਨ ਕਰਨਗੇ। ਮਾਲਕ 2.28% ਵੱਧ ਤੋਂ ਵੱਧ $1572.30 ਦਾ ਭੁਗਤਾਨ ਕਰਨਗੇ ਤੇ EI ਦੇ ਲਈ ਵੱਧ ਤੋਂ ਵੱਧ ਬੀਮਾਯੋਗ ਕਮਾਈ $68,900 ਤੱਕ ਪਹੁੰਚ ਜਾਵੇਗੀ। Canada ਪੈਨਸ਼ਨ ਯੋਜਨਾ ਦੇ ਲਈ ਮਾਲਕ ਅਤੇ ਕਰਮਚਾਰੀ ਯੋਗਦਾਨ ਦਰਾਂ 2026 ਦੇ ਵਿੱਚ 5.95% ਰਹਿਣਗੀਆਂ। ਹਰੇਕ ਦੇ ਲਈ ਵੱਧ ਤੋਂ ਵੱਧ ਯੋਗਦਾਨ $400,230.45 ਹੋਵੇਗਾ ਤੇ ਵੱਧ ਤੋਂ ਵੱਧ ਪੈਨਸ਼ਨਯੋਗ ਕਮਾਈ $74,600 ਤੱਕ ਵੱਧ ਜਾਵੇਗੀ। CPP ਯੋਗਦਾਨਾਂ ਦਾ ਦੂਜਾ ਦਰਜਾ 74,600 ਅਤੇ $85,000 ਦੇ ਵਿਚਕਾਰ ਆਮਦਨ ਉੱਤੇ 4% ਦੇ ਹਿਸਾਬ ਦੇ ਨਾਲ ਲਾਗੂ ਹੁੰਦਾ ਹੈ, ਜਿਸ ਦੀ ਸੀਮਾ $416 ਹੈ। ਸਵੈ ਰੁਜ਼ਗਾਰ ਵਾਲੇ ਕਾਮੇ ਮਾਲਕ ਅਤੇ ਕਰਮਚਾਰੀ ਦੋਨੋਂ ਹੀ ਸਾਂਝੇ ਤੌਰ ਤੇ 11.9% ਦੀ ਦਰ ਦੇ ਨਾਲ ਭੁਗਤਾਨ ਕਰਦੇ ਰਹਿਣਗੇ। ਉਹਨਾਂ ਦੀ ਮੁੱਲ ਛੋਟ $7,000 ਤੱਕ ਵੱਧ ਜਾਵੇਗੀ। ਲਾਭ ਦੀਆਂ ਅਦਾਇਗੀਆਂ 2% ਵੱਧ ਜਾਣਗੀਆਂ। 6 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਲਈ ਸਾਲਾਨਾ ਰਕਮ $8,157 ਹੋ ਜਾਵੇਗੀ ਤੇ 6 ਤੋਂ 17 ਸਾਲ ਦੇ ਬੱਚਿਆਂ ਦੇ ਲਈ ਸਾਲਾਨਾ ਰਕਮ $6,883 ਹੋ ਜਾਵੇਗੀ ਤੇ ਪਰਿਵਾਰ ਬਾਹਰ ਜਾਣ ਦੀ ਸੀਮਾ $38,237 ਹੋ ਜਾਵੇਗੀ ਤੇ 2026 ਦੇ ਲਈ ਟੈਕਸ ਮੁਕਤ ਬਚਤ ਖਾਤੇ ਦੀ ਸੀਮਾ $7,000 ਉੱਤੇ ਬਣੀ ਹੋਈ ਹੈ। 2023 ਦੇ ਵਿੱਚ $65 ਤੋਂ ਵਾਧੇ ਤੋਂ ਬਾਅਦ ਸੀਮਾ ਸਥਿਰ ਰਹੀ ਹੈ ਤੇ 2026 ਦੇ ਲਈ ਰਜਿਸਟਰਡ ਰਿਟਾਇਰਮੈਂਟ ਸੇਵਿੰਗਸ ਪਲਾਨ ਯੋਗਦਾਨ ਸੀਮਾ ਵੱਧ ਕੇ $33,810 ਹੋ ਜਾਵੇਗੀ ਤੇ ਬੁਢਾਪਾ ਸੁਰੱਖਿਆ ਮੁੜ ਭੁਗਤਾਨ ਸੀਮਾ ਵੱਧ ਕੇ $95,353 ਹੋ ਜਾਵੇਗੀ। ਲਾਭ ਦੀਆਂ ਅਦਾਇਗੀਆਂ 2% ਵੱਧ ਜਾਣਗੀਆਂ। 6 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਲਈ ਸਾਲਾਨਾ ਰਕਮ $8,157 ਹੋ ਜਾਵੇਗੀ ਤੇ 6 ਤੋਂ 17 ਸਾਲ ਦੇ ਬੱਚਿਆਂ ਦੇ ਲਈ ਸਾਲਾਨਾ ਰਕਮ $6,883 ਹੋ ਜਾਵੇਗੀ ਤੇ ਪੜਾਅਵਾਰ ਬਾਹਰ ਜਾਣ ਦੀ ਸੀਮਾ $38,237 ਹੋ ਜਾਵੇਗੀ ਤੇ 2026 ਦੇ ਲਈ ਟੈਕਸ ਮੁਕਤ ਬਚਤ ਖਾਤੇ ਦੀ ਸੀਮਾ $7,000 ਉੱਤੇ ਬਣੀ ਹੋਈ ਹੈ। 2023 ਦੇ ਵਿੱਚ $65 ਤੋਂ ਵਾਧੇ ਤੋਂ ਬਾਅਦ ਸੀਮਾ ਸਥਿਰ ਰਹੀ ਹੈ ਤੇ 2026 ਦੇ ਲਈ ਰਜਿਸਟਰਡ ਰਿਟਾਇਰਮੈਂਟ ਸੇਵਿੰਗਸ ਪਲਾਨ ਯੋਗਦਾਨ ਸੀਮਾ ਵੱਧ ਕੇ $33,810 ਹੋ ਜਾਵੇਗੀ ਤੇ ਬੁਢਾਪਾ ਸੁਰੱਖਿਆ ਮੁੜ ਭੁਗਤਾਨ ਸੀਮਾ ਵੱਧ ਕੇ $95,353 ਹੋ ਜਾਵੇਗੀ।